ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਠੀਕ ਠਾਕ ਹੋ ਜੀ? ਪਰਮਾਤਮਾ ਤੁਹਾਨੂੰ ਠੀਕ ਠਾਕ ਹੀ ਰੱਖੇ। ਆਪਾਂ ਲੱਗੇ ਅੱਜ ਸੂਟ ਕੱਟਣ, ਕਾਫੀ ਦਿਨ ਤੋਂ ਲਿਆਂਦਾ ਸੀ, ਤੋ ਥੋੜਾ ਬਸ ਘੋਲ ਕਰਦੀ ਕਰਦੀ ਨੇ ਆਹ ਦਿਨ ਲੈ ਆਂਦੇ ਹਨਾ। ਮੈਂ ਸੂਟ ਲਏ ਚਾਰ ਸੂਟ ਤੇ ਦਿਲ ਨਹੀਂ ਕਰਦਾ ਕਿ ਮੈਂ ਇਹਨੂੰ ਕੱਟਣ ਲੱਗਾ, ਮੈਂ ਘੋਲ ਕਰ ਜਾਂਦੀ ਹਾਂ। ਤੇ ਇਹਦੇ ਉੱਪਰ ਲਿਆਂਦੀ ਆਪਾਂ ਵਾਈਟ ਕਲਰ ਦੀ ਨਾਲ ਲਾਉਣ ਨੂੰ ਲੈਸ। ਇੱਕ ਇਹ ਲਿਆਂਦੀ, ਇੱਕ ਹੋਰ ਚੌੜੀ ਲੈਸ ਲਿਆਂਦੀ ਜਿਹੜੀ ਘੇਰੇ ਤੇ ਲਾਉਣੀ ਹੈ। ਇਹਨੂੰ ਵੀ ਆਪਾਂ ਘੇਰੇ ਤੇ ਲਾਵਾਂਗੇ। ਇਹ ਵਾਈਟ ਕਲਰ ਦੀ, ਇਹ ਮੈਂ ਲੈਸ ਲੈਣ ਲੱਗੀ ਇੱਕ ਦੁਕਾਨ ਤੇ ਮੈਨੂੰ 30 ਰੁਪਏ ਮੀਟਰ ਮਿਲੇ, ਦੂਸਰੀ ਤੇ ਮੈਨੂੰ 15 ਰੁਪਏ ਮੀਟਰ ਮਿਲ ਗਈ ਉਹੀ ਲੈਸ। ਦੇਖੋ ਇੰਨਾ ਓਹਲਾ ਚੀਜ਼ਾਂ ਦਾ ਤੇ ਇਹ ਹਾਲ ਹੈ ਭਾਈ। ਤੇ ਆਪਾਂ ਹੁਣ ਲਾ ਲੈਂਦੇ ਹਾਂ ਇਹਦੀ ਲੰਬਾਈ। ਲੰਬਾਈ ਰੱਖਾਂਗੇ ਮੈਂ ਇਹਦੀ 45 ਇੰਚ ਦੀ ਕਟਿੰਗ ਕਰਦੀ ਹੁੰਦੀ ਆ। ਤੇ ਇਧਰਲੀ ਸਾਈਡ ਤੋਂ ਆਪਾਂ ਟਾਕੀ ਜੀ ਛੋਟੀ ਜਿਹੀ ਲਾ ਲਈ ਸੀ, ਰੀਲ ਲੈਣ ਗਿਆ ਨੇ। ਇਹ ਆਪਾਂ ਕਰ ਦਿਆਂਗੇ ਮੋਢੇ 'ਚ, ਆ ਜਾਏਗੀ, ਕਾਟ ਪੈ ਜਾਏਗੀ। ਤਾਂ ਮੈਂ ਸੋਚਦੀ ਸੀ ਪਹਿਲਾਂ ਕਿਸੇ ਤੋਂ ਸਿਲਾਈ ਕਰਾਵਾਂ, ਪਰ ਫਿਰ ਮੈਂ ਸੋਚਿਆ ਕਿ ਫਿਰ ਮੈਂ ਕਿੰਨੇ ਵਾਰੀ ਟੇਲਰ ਦੇ ਵਾਪਸ ਦੇਣ ਜਾਊਂਗੀ। ਇਹ ਮੈਂ ਪਹਿਲਾਂ ਲੈਣ ਗਈ ਪਿੱਛੇ ਜੇ, ਉਦੋਂ ਮੈਨੂੰ ਇਹ ਬਹੁਤ ਮਹਿੰਗਾ ਮਿਲ ਰਿਹਾ ਸੀ। ਉਦੋਂ ਮੈਨੂੰ ਇਹ ਦੇ ਰਹੇ ਸੀ 1500 ਦੇ ਵਿੱਚ, ਹਨਾ। ਹੁਣ ਮੈਨੂੰ ਮਿਲ ਗਿਆ ਇਹ 800 ਦੇ ਵਿੱਚ। ਫਰਕ ਪੈ ਗਿਆ ਨਾ ਲਿਆਉਣ ਤੇ ਉਦੋਂ ਥੋੜਾ ਜਿਹਾ ਲੇਟ ਕਰਨ ਦੇ ਨਾਲ। ਇਹ ਆਪਾਂ ਲੈਸ ਲਾਵਾਂਗੇ, ਇਹ ਤੁਹਾਨੂੰ ਦਿਖਾਵਾਂਗੇ ਉਦੋਂ ਜਦੋਂ ਸਿਲਾਈ ਕਰ ਲਿਆ ਬਾਅਦ 'ਚ। ਆਪਾਂ ਹੁਣ ਇਹਦੀ ਕਟਿੰਗ ਕਰ ਦਿੰਨੇ ਆ ਕਮੀਜ਼ ਦੀ। ਕਿੰਨੀ ਲੰਬਾਈ ਰੱਖਦੇ ਆ ਆਪਾਂ, ਕਿ ਆਪਾਂ 1 ਇੰਚ ਫਾਲਤੂ ਰੱਖਾਂਗੇ ਜਿਹੜਾ ਆਪਾਂ ਲੈਸ ਦੇ ਵਿੱਚ ਦੇਣਾ ਕਰਨਾ ਕੱਪੜਾ, ਉਹਦਾ ਕਰਕੇ। ਇਹ ਆਪਾਂ ਇੱਥੋਂ ਥੋੜਾ ਜਿਹਾ ਵਿਚਾਲੇ ਤੋਂ ਨਾਪਾਂਗੇ, ਕਿਉਂਕਿ ਆਪਾਂ ਉਧਰੋਂ ਕੱਟਿਆ ਥੋੜਾ ਜਿਹਾ। 45 ਦੀ ਥਾਂ ਤੇ ਆਪਾਂ ਇਹਦਾ 46 ਦੀ ਲੈਂਥ ਰੱਖਾਂਗੇ, 46 ਦੀ ਲੈਂਥ ਰੱਖਾਂਗੇ ਆਪਾਂ ਇਹਦੀ। 46 ਦਾ ਕਰਾਂਗੇ ਆਪਾਂ ਇੱਥੋਂ ਫੋਲਡ, ਨਿਸ਼ਾਨੀ ਲਾ ਲੈਂਦੇ ਆ ਚੰਗੇ ਤਰੀਕੇ ਦੇ ਨਾਲ, ਕਿਉਂਕਿ ਮੈਂ 43 ਜਾਂ 42 ਇੰਚ ਦੀ ਹੀ ਲੈਂਥ ਪਾਉਣੀ ਹੁੰਦੀ ਆ। ਤੇ ਕੱਪੜਾ ਇਹ ਕਾਫੀ ਹੈਗਾ ਇਹਦਾ ਪੂਰੇ ਦਾ ਪੂਰਾ ਮੈਂ ਇਹਨੂੰ ਲਾਵਾਂਗੀ ਇੱਧਰ ਕਰਕੇ ਲੈਂਥ ਦੇ ਹਿਸਾਬ ਨਾਲ। ਕੱਪੜਾ ਹੈਵੀ ਆ ਥੋੜਾ, ਮਜ਼ਬੂਤ ਕੱਪੜਾ, ਕਿ ਐ ਨਹੀਂ ਹਨਾ ਕੱਪੜਾ ਮਾੜਾ ਵਾ। ਤੇ ਮੈਨੂੰ ਉਦੋਂ ਬੜਾ ਲੱਗਿਆ, ਮੈਂ ਛੱਡੀ, ਮੇਰੀ ਰੀਝ ਬਹੁਤ ਸੀ ਇਹਦੇ 'ਚ, ਪਰ ਹੁਣ ਉਹਦੇ 'ਚ ਕਲਰ ਹੈ ਨਹੀਂ ਸੀ ਹਨਾ, ਇੱਕ ਕਲਰ ਕਰਕੇ ਉਹਨੇ ਮੈਨੂੰ ਇਹ 800 ਦਾ ਦੇਤਾ। ਵੈਸੇ ਇਹ ਮੇਰੇ ਹਸਬੈਂਡ ਦਾ ਫੇਵਰੇਟ ਕਲਰ ਵਾ, ਉਹ ਪਾਉਂਦੇ ਬਹੁਤ ਕਹਿੰਦੇ ਹੁੰਦੇ ਇਹ ਪਾ ਲਾ ਉਹ ਹਨਾ, ਜ਼ਿਆਦਾ ਕਲਰ ਉਹੀ ਪਸੰਦ ਕਰਦੇ ਆ। ਮੈਨੂੰ ਘੱਟ ਹੀ ਪਤਾ ਹੁੰਦਾ ਕੱਪੜਾ, ਲੈਣ ਜਾਈਦਾ, ਐ ਨਹੀਂ ਕਿ ਨਹੀਂ ਲੈ ਕੇ ਆਈਦੇ, ਪਰ ਮੇਰੇ ਬੇਟੇ ਨੂੰ ਜੋ ਪਸੰਦ ਆਪਾਂ ਉਹ ਵੀ ਲਿਆਏ ਗ੍ਰੇ ਕਲਰ ਦਾ, ਉਹ ਤੁਹਾਨੂੰ ਦਿਖਾਵਾਂਗੇ। ਫਿਰ ਜਦੋਂ ਕਟਿੰਗ ਕੀਤੀ ਆਪਾਂ, ਹੁਣ ਇਹਦੀ ਕਟਿੰਗ ਕਰਦੇ ਹਾਂ ਔਰ ਦੱਸਿਆ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਉਣਾ ਵਾ। ਆਪਾਂ ਇਹਦੀ ਲੈਂਥ 46 ਤਿਆਰ ਰੱਖੀ ਹੈ।
ਕਮੀਜ਼ ਦੀ ਆਪਾਂ ਲੰਬਾਈ ਲੋਟ ਕੱਟ ਲਿਆ। ਹੁਣ ਕੱਟਣੀ ਦੇਖਣੀ ਆਪਾਂ ਨੇ ਚੌੜਾਈ। ਇਹ ਕੱਪੜਾ ਨਾ ਬਹੁਤ ਹੀ ਜ਼ਿਆਦਾ ਤਿਲਕ ਰਿਹਾ, ਇਸ ਲਈ ਮੈਨੂੰ ਥੋੜਾ ਟਾਈਮ ਲੱਗ ਰਿਹਾ। ਹੁਣ ਆਪਾਂ ਇਹਦਾ ਕਰਨਾ ਘੇਰ। ਘੇਰ ਮੈਂ ਰੱਖਾਂਗੀ ਇਹਦਾ 26 ਇੰਚ ਤਿਆਰ। ਬਹੁਤ ਕੱਪੜਾ ਸਾਈਡ ਤੋਂ ਲਹਿ ਰਿਹਾ ਵਾ। ਦੇਖੋ, ਇਹਦਾ ਘੇਰ ਪਤਾ ਕਿੰਨਾ ਵਾ? 44 ਇੰਚ। ਜਿਹਦੇ 21-22 ਇੰਚ ਕੱਪੜੇ ਦਾ ਘੇਰ ਆਉਂਦਾ, ਉਹਦਾ ਬਰਸਰ ਦਾ ਹੀ ਬਣ ਜਾਣਾ ਇਹ। ਤੇ ਇਹ ਮੈਂ ਰੱਖਿਆ ਤੇ 26 ਇੰਚ ਘੇਰ ਰੱਖਿਆ ਵਾ। ਤੇ ਦੇਖ ਲਓ, ਬਾਹਰ ਕੱਪੜਾ ਬਹੁਤ ਬਚ ਗਿਆ ਇਹਦਾ। ਇਹਦੇ ਆਪਾਂ ਗੋਡੇ ਕਹਿ ਦਿੰਦੇ ਆ ਜਾਂ ਪੱਲੇ ਕਹਿ ਦਿੰਦੇ ਆ, ਉਹ ਪਾਵਾਂਗੇ ਨਾ ਤਾਂ ਉਹ ਬਹੁਤ ਬਸ ਕੱਪੜਾ ਜ਼ਿਆਦਾ ਚੌੜਾ ਤੇ ਉਹ ਘੱਟ ਰਹਿ ਜਾਣਾ, ਥੋੜੇ ਜਿਹੇ ਗੋਡੇ ਘੱਟ ਰਹਿ ਜਾਣੇ ਆ। ਇਹ ਬਚ ਗਿਆ 18 ਇੰਚ ਕੱਪੜਾ ਬਚ ਗਿਆ ਇੱਧਰ। ਤੇ 18 ਇੰਚ ਦਾ ਆਪਣਾ ਪਾਵਾਂਗੇ ਇਹਨੂੰ, ਦੂਜਾ ਕੁੰਦੇ ਬਣਾ ਲਾਂਗੇ ਇਹਦੇ ਆਪਾਂ, ਕਿਉਂਕਿ ਮੈਂ ਜ਼ਿਆਦਾ ਸਲਵਾਰ ਹੈਵੀ ਨਹੀਂ ਕਰਨੀ ਗੀ ਇਹਦੀ, ਘੱਟ ਹੀ ਕਰਨੀ ਆ ਮੈਂ। ਆਪਾਂ ਇਹ ਲਾਹ ਲੈਂਦੇ ਆ ਕੱਪੜਾ ਇੱਧਰੋਂ 18-18 ਇੰਚ ਦੇਖ ਕੇ ਤਿੰਨਾਂ ਤੋਂ ਚੰਗੀ ਤਰ੍ਹਾਂ ਨਾਪ ਕੇ ਲਾਹਾਂਗੇ। 2 ਮਿੰਟ ਵੱਧ ਵੀ ਲੱਗ ਜਾਂਦੇ ਆ ਤਾਂ ਕੋਈ ਫਰਕ ਨਹੀਂ ਪੈਂਦਾ। ਆਹ ਲਓ, ਬਿਲਕੁਲ ਸਹੀ ਆਇਆ। ਆਪਾਂ ਇਹਦੇ ਇੱਥੇ ਸਿੱਧੀ ਲਾਈਨਿੰਗ ਲਾਤੀ। ਇਹਦਾ ਨਾ ਅਲੱਗ-ਅਲੱਗ ਪੀਸ ਕੀਤੇ। ਪਹਿਲਾਂ ਵਲ ਬਹੁਤ ਜ਼ਿਆਦਾ ਸੀ, ਪਹਿਲਾਂ ਸਾਰਾ ਕੱਪੜਾ ਮੈਂ ਹੁਣ ਪ੍ਰੈਸ ਕੀਤਾ ਵਾ, ਕਟਿੰਗ ਨਹੀਂ ਹੋ ਰਹੀ ਸੀ ਇਹਦੀ ਵਲ ਜ਼ਿਆਦਾ ਕਰਕੇ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਕੋਈ ਲੰਬਾਈ ਕੋਈ ਚੌੜਾਈ ਆਇਆ ਹੁੰਦਾ ਸੀਗਾ। ਇਹਦੇ ਆਪਾਂ ਹੁਣ ਇਹਦੀ ਸਾਈਡ ਤੋਂ ਇਹ ਲਾਹ ਲਾਂਗੇ ਕੱਪੜਾ। ਇਹਦੇ ਦੇਖਦੇ ਆ ਕੁੰਦੇ ਬਣਨਗੇ ਜਾਂ ਬਾਹਾਂ ਚ ਆ ਜਾਊ, ਹਨਾ, ਬਾਹਾਂ ਵੀ ਬਣ ਜਾਣਗੀਆਂ ਇਹਦੀਆਂ ਤਾਂ ਬੜੀਆਂ ਸੋਹਣੀਆਂ ਬਾਹਾਂ ਬਣਨਗੀਆਂ। ਇਦਾਂ ਕਰਕੇ ਫੋਲਡ, ਇਹਦੀ ਬਾਂਹ ਦੇਖੋ ਇਹਦੇ 'ਚ ਹੀ ਬਣ ਜਾਣੀ, ਥੋੜੀ ਜਿਹੀ ਇੱਥੇ ਪੈ ਜਾਏਗੀ, ਛੋਟਾ ਜਿਹਾ ਇੰਨਾ ਕੁ ਪੀਸ ਹੀ ਪਏਗਾ ਇਹਦੇ ਵਿੱਚ। ਪਰ ਦੇਖਦੇ ਹਾਂ ਹਲੇ ਆਪਾਂ ਦੂਜਾ ਵੀ ਲਾਹੁਣਾ ਵਾ ਇਹਦੇ ਨਾਲੋਂ। ਘੇਰ ਇੱਕ ਇੱਕ ਕਰਕੇ ਮੈਂ ਲਾਹ ਰਹੀ ਹਾਂ ਕਿ ਮੈਨੂੰ ਇਹ ਲੱਗਦਾ ਕਿ ਖਰਾਬ ਨਾ ਹੋ ਜਾਵੇ, ਹਨਾ, ਸੂਟ ਆਪਾਂ ਨੂੰ ਟਾਈਮ ਲੱਗਦਾ ਤਾਂ ਲੱਗ ਜਾਏ। ਮੈਂ ਆਪਣੇ ਹਿਸਾਬ ਦੇ ਨਾਲ ਹੀ ਇਹਦੀ ਕਟਿੰਗ ਕਰਾਂਗੀ ਕਮੀਜ਼ ਦੀ। ਇਹਦੇ ਇੱਕ ਸਾਈਡ ਤੇ ਟੋਕ ਵੀ ਆ ਗਈ ਹੈ, ਮੈਂ ਕਿਹਾ ਚਲੋ ਟੋਕ ਸਾਈਡ ਤੇ ਕੱਢ ਦਿੰਨੇ ਆ, ਇਹਦਾ ਤਾਂ ਇੰਨੇ ਕੁ ਦਾ ਤਾਂ ਕੋਈ ਚੱਕਰ ਨਹੀਂਗਾ, ਹਨਾ। ਮੈਂ ਉੱਥੇ ਉਸ ਟਾਈਮ ਦੇਖੀ ਨਹੀਂ ਗੀ, ਆਪਾਂ ਨੂੰ ਲਾਲਚ ਹੋ ਗਿਆ ਕਿ ਚਲੋ ਸਸਤਾ ਮਿਲ ਰਿਹਾ, ਮਾੜੀ ਮੋਟੀ ਟੋਕ ਦਾ ਤਾਂ ਕੀ ਹੁੰਦਾ ਵਾ, ਸਾਈਡ ਤੇ ਨਿਕਲ ਜਾਣੀ, ਕਿਉਂਕਿ ਕੱਪੜਾ ਇਹ ਕਾਫੀ ਆ ਤੇ ਉਹ ਵੀ ਦੇਖੋ ਚੌੜਾਈ ਵੀ ਬਹੁਤ ਜ਼ਿਆਦਾ ਇਹਦੀ ਹੈਗੀ ਆ। ਸਲਵਾਰ ਕਾਫੀ ਹੈਵੀ ਬਣੂ, ਪਰ ਮੈਂ ਇਹਦੀ ਸਲਵਾਰ ਇੰਨੀ ਹੈਵੀ ਨਹੀਂ ਬਣਾਉਣੀ ਗੀ, ਮੈਂ ਘੱਟ ਹੀ ਰੱਖਣੀ ਹੈ। ਮੈਂ ਸੋਚਿਆ ਸੀ ਪਹਿਲਾਂ ਕਿਸੇ ਤੋਂ ਸਿਲਾਈ ਕਰਵਾਉਣਾ, ਹਨਾ, ਉਹ ਸਿਲਾਈ ਕਰਾਉਣ ਦਾ ਮੂਡ ਸੀਗਾ, ਪਰ ਫਿਰ ਮੈਂ ਸੋਚਿਆ ਕਿ ਮੈਨੂੰ ਸਿਲਾਈ ਕਰਾਉਣ ਜਾਵਾਂਗੀ, ਫਿਰ ਉਹ ਤੋਂ ਲੈਣਾ ਕੱਪੜਾ, ਫਿਰ ਮੈਂ ਤਿੰਨ ਚਾਰ ਵਾਰੀ ਵਾਪਸ ਵੀ ਕਰਨਾ ਹੁੰਦਾ, ਉਹਦਾ ਮਤਲਬ ਕਿ ਮੈਨੂੰ ਪਸੰਦ ਨਹੀਂ ਆਉਂਦਾ ਵਾ। ਪਿਛਲੀ ਵਾਰੀ ਇੱਕ ਸਿਲਾਇਆ, ਉਹਦੇ ਤਾਂ ਮੋਢੇ ਡਿੱਗਣ, ਬਹੁਤ ਬੁਰਾ ਹਾਲ, ਪਰ ਮੁੜ ਕੇ ਉਹੋ ਜਿਹਾ ਸੂਟ ਤਿਆਰ ਨਹੀਂ ਹੁੰਦਾ ਆਪਣਾ। ਨਾਲੇ ਤਾਂ ਉਹਨੂੰ ਸਿਲਾਈ ਵਾਲੇ ਨੂੰ ਔਖਾ ਲੱਗਦਾ ਹੋਣਾ ਵਾ, ਕਿਉਂਕਿ ਆਪਾਂ ਤਾਂ ਸਿਲਾਈ ਦਿੱਤੀ, ਆਪਾਂ ਤਾਂ ਸਹੀ ਕਰਵਾਉਣਾ ਹੀ ਕਰਵਾਉਣਾ ਵਾ। ਤੇ ਇਹ ਆਪਾਂ ਹੁਣ ਇਦੋਂ ਬਿਹਤਰ ਮੈਂ ਕਿਹਾ ਚਲੋ ਹੌਲੀ ਹੌਲੀ ਸੀ ਲੈਂਦੇ ਹਾਂ ਬੈਠ ਕੇ, ਆਪਾਂ ਨੇ ਕੌਣ ਭਾਈ ਕਿਤੇ ਹੋਰ ਜਾਣਾ ਵਾ।
ਮੈਂ ਜ਼ਿਆਦਾ ਸਲਵਾਰ 'ਚ ਕਾਣ ਕੂਣ ਆ ਜਾਏ, ਮੈਂ ਘੱਟ ਹੀ ਕੱਢਦੀ ਹੁੰਦੀ ਹਾਂ ਸਲਵਾਰ ਦੀ ਕਾਣ ਤਾਂ, ਕਿਉਂਕਿ ਉਹ ਤਾਂ ਚਲੋ ਕੁੰਦਿਆਂ 'ਚ ਆ ਜਾਂਦੀ ਹੈ। ਇਹ ਆਪਣਾ ਕਮੀਜ਼ ਹੋ ਗਿਆ, ਇਹਦੇ ਨਾਲ ਲਾਈਨਿੰਗ ਲਾ ਕੇ ਨਾਲ ਫੇਰ ਹੀ ਇਹਦੀ ਕਟਿੰਗ ਕਰਾਂਗੀ ਮੈਂ। ਜੋ ਪੀਸ ਬਚਿਆ ਉਹ ਵੀ ਆਪਾਂ ਇੱਧਰ ਸਿੱਟਤਾ। ਇਹਦੇ ਦੇਖਦੇ ਹਾਂ ਕੁੰਦੇ ਕਰ ਲਾਂਗੀ ਮੈਂ, ਜ਼ਿਆਦਾ ਹੈਵੀ ਨਹੀਂ ਬਣਾਉਣ ਦੇ ਚੱਕਰ ਦੇ ਵਿੱਚ ਕਿ ਜ਼ਿਆਦਾ ਹੈਵੀ। ਦੇਖੋ ਕੱਪੜਾ ਤਾਂ ਬਹੁਤ ਬਚ ਗਿਆ। ਇਹਦੇ ਚੋਂ ਆਪਾਂ ਕੱਢ ਲੈਂਦੇ ਹਾਂ ਹੁਣ ਪੱਲੇ ਉਹਦੇ ਸਲਵਾਰ ਦੇ 14 28 ਇੰਚ ਦੇ ਹਿਸਾਬ ਨਾਲ, 26 ਕੁ ਦੇ, 28 ਦੇ ਹਿਸਾਬ ਨਾਲ ਹੀ ਪੱਲੇ ਕੱਢਣੇ ਆ ਮੈਂ, ਜ਼ਿਆਦਾ ਨਹੀਂ। ਉਸ ਤੋਂ ਬਾਅਦ ਆਪਾਂ ਉੱਧਰੋਂ ਵੀ ਬਾਹਾਂ ਨਿਕਲ ਜਾਣੀਆਂ ਨੇ, ਕਿਉਂਕਿ ਬਾਹਾਂ ਜਿਹੜੀ ਮਰਜ਼ੀ ਸਾਈਡ ਤੋਂ ਕੱਢ ਲਓ। ਇਹ ਆਪਾਂ ਮੈਂ ਤੁਹਾਨੂੰ ਦਿਖਾ ਦਿੰਨੀ ਆ, ਕਟਿੰਗ ਇਹਦੀ ਮੈਂ ਫੇਰ ਕਰਦੀ ਆ। 14 ਇੰਚ ਦਾ ਮੈਂ ਇਹ ਰੱਖ ਲਿਆ ਸਲਵਾਰ ਦਾ ਕੁੰਦਾ, ਪਰ ਮੈਂ ਸਲਵਾਰ ਹਲਕੀ ਬਣਾਉਣੀ ਆ। ਨਹੀਂ ਚੱਕਰਾਂਗੇ ਮੈਂ ਇਹਦੇ ਕੁੰਦੇ ਨਾ ਹੀ ਪਾਵਾਂ, ਇਹੀ ਵਾਧੂ ਮੇਰੇ ਕੋਲੇ ਭਾਰੀ ਹੋ ਜਾਣੀ ਆ ਬਹੁਤ ਜ਼ਿਆਦਾ। ਹੈਵੀ ਸਲਵਾਰ ਮੈਥੋਂ ਅੱਛੀ ਨਹੀਂ ਲੱਗ ਰਹੀ ਮੈਨੂੰ। ਇੱਦਾਂ ਕਰਕੇ ਹੀ ਆਪਾਂ ਇਹਦੀ ਸਲਵਾਰ ਬਣਾਉਣੀ ਆ। ਉਹ ਤੁਹਾਨੂੰ ਦਿਖਾਉਂਦੇ ਬਾਅਦ ਦੇ ਵਿੱਚ ਕਟਿੰਗ ਉਹਦੀ। ਮੇਨ ਚੀਜ਼ ਕਿ ਮੈਂ ਤੁਹਾਨੂੰ ਦਿਖਾਉਣਾ ਸੀਗਾ ਕੱਪੜਾ, ਕਿ ਜਦੋਂ ਮੈਨੂੰ ਇਹ 1500 ਦਾ ਮਿਲਦਾ, ਬਾਅਦ 'ਚ 800 ਦਾ ਮਿਲਿਆ ਤਾਂ ਮੈਂ ਬੜਾ ਸੋਹਣਾ ਲੈ ਲਿਆ, ਪਰ ਇਹ 'ਚ ਕਲਰ ਨਹੀਂ ਹੋਰ ਮਿਲਿਆ ਮੈਨੂੰ। ਇਸ ਕਲਰ ਹੋਰ ਮਿਲ ਜਾਂਦਾ, ਹੋਰ ਵੀ ਚਾਰ ਚੰਨ ਲੱਗ ਜਾਣੇ ਸੀਗੇ। ਤੇ ਇਹਦੇ ਵਿੱਚ ਆਪਾਂ ਇਹ ਪਾ ਲਾਂਗੇ, ਇਹਦੇ ਕੁੰਦੇ ਬਣਾਵਾਂਗੇ ਇਹਦਾ। ਇਹ ਲਾਵਾਂਗੀ ਕਮੀਜ਼ ਤੇ ਲੈਸ, ਜਦੋਂ ਬਣੇਗਾ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੀ। ਤੇ ਆਪਾਂ ਲੱਗੇ ਹੁਣ ਸਲਵਾਰ ਬਣਾਉਣ, ਕਮੀਜ਼ ਦੀ ਕਟਿੰਗ ਹੋ ਗਈ ਆ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਲਵਾਰ ਦਾ ਆਪਾਂ ਕਿੱਦਾਂ ਇਹਦੀ ਬਾਰਸਰ ਦੀ ਬਣ ਜਾਣੀ, ਕਿਉਂਕਿ ਇਹਦਾ ਕਾਫੀ ਘੇਰ ਸੀਗਾ, ਤੁਸੀਂ ਦੇਖ ਹੀ ਲਿਆ ਹਨਾ। ਇਹਦਾ ਘੇਰ ਕਿੰਨਾ ਬਣ ਗਿਆ ਤੁਹਾਨੂੰ ਮੈਂ ਦਿਖਾਵਾਂ ਕਿ 21.5 ਇੰਚ ਬਹੁਤ ਹੋ ਗਈ। ਭਾਰੀ ਹੈਵੀ ਨਹੀਂ ਕਰਨੀ, ਇਹਦਾ ਕੱਪੜਾ ਹੈਵੀ ਹੈ ਥੋੜ੍ਹਾ ਜਿਹਾ। ਤੇ 31 ਦੀ ਕਟਿੰਗ ਰੱਖੀ ਹੈ ਮੈਂ ਇਹਦੀ, 30 ਦੀ ਰੱਖਣੀ ਚਾਹੁੰਦੀ ਹਾਂ ਮੈਂ, ਕਿਉਂਕਿ ਕੱਪੜਾ ਥੋੜ੍ਹਾ ਢਿੱਗਵਾਂ ਜਿਹਾ ਲੱਗੂਗਾ। ਤੇ ਇਹਦੀ ਆਪਾਂ ਕਰ ਲਈ ਇੱਥੇ ਨਿਸ਼ਾਨੀ ਲਾ ਲਈ ਹੈ। 10 ਇੰਚ ਦੇ ਰੱਖਾਂਗੇ ਆਸਣ, 10 ਇੰਚ ਦਾ ਆਪਾਂ ਆਸਣ ਰੱਖਿਆ। 31 10 41 ਇੰਚ ਦਾ ਕੱਪੜਾ ਹੋ ਗਿਆ। ਤੇ ਆਪਾਂ 41 ਤੋਂ ਘੱਟ ਹੀ ਰੱਖਾਂਗੇ ਥੋੜ੍ਹਾ ਜਿਹਾ, ਕਿਉਂਕਿ ਕੱਪੜਾ ਮੈਨੂੰ ਲੱਗ ਰਿਹਾ ਕਿ ਡਿੱਗਵਾਂ ਜਿਹਾ ਕੱਪੜਾ ਵਾ। ਉਨੀ ਆਪਾਂ ਉੱਧਰੋਂ ਲੈਂਥ ਲੈ ਲੈਂਦੇ ਹਾਂ। ਇੱਧਰ ਆਪਾਂ ਆਸਣ ਕਰ ਲੈਂਦੇ ਹਾਂ, ਪਹਿਲਾਂ ਆਸਣ ਇੱਧਰ ਕਰ ਲੈਂਦੇ ਹਾਂ। 10 ਇੰਚ ਦਾ ਆਸਣ, 10 ਦਾ ਆਪਾਂ ਆਸਣ ਕਰ ਲਿਆ ਤੇ ਆਪਾਂ ਇਹਦੇ ਨਾਲ ਇੱਥੋਂ 1.5 ਇੰਚ ਦਾ ਮੈਂ ਰੱਖਿਆ ਵਾ ਮੂਹਰੀ ਤੇ ਆਪਣਾ ਪਹੁੰਚੇ ਵਾਸਤੇ 1.5 ਇੰਚ ਰੱਖੀ ਹੈ ਜੀ ਕਟਿੰਗ। ਉਧਰ ਵੀ ਆਪਾਂ 1.5 ਇੰਚ ਰੱਖਾਂਗੇ ਤੇ ਅਗਰ ਆਪਾਂ ਰੱਖਣਾ ਤਾਂ 1.5 ਇੰਚ ਇੱਧਰ ਵਧਾ ਕੇ ਵੀ ਕਰ ਸਕਦੇ ਹਾਂ। ਤਾਂ ਮੈਂ ਇਹਨੂੰ ਤੁਹਾਨੂੰ ਹੋਰ ਦੱਸ ਦਿੰਦੀ ਇੱਕ ਸੌਖਾ ਜਿਹਾ ਤਰੀਕਾ। ਆਪਾਂ ਇੱਥੋਂ ਆਸਣ 12 ਇੰਚ ਰੱਖ ਲੈਂਦੇ ਹਾਂ, ਹਨਾ, 11.5 ਇੰਚ, 11.5 ਇੰਚ ਦਾ ਹਿਸਾਬ ਵੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਆਹ ਚੀਜ਼ ਦੀ ਡੱਬੀ ਬਣ ਗਈ। ਇੱਥੋਂ ਆਪਾਂ ਬਿਲਕੁਲ ਇਹਨੂੰ ਸਿੱਧਾ ਲੈ ਲਾਂਗੇ। ਜਿਵੇਂ ਇੱਥੋਂ ਵੀ ਆਪਾਂ 12.5 ਦਾ ਰੱਖਾਂਗੇ ਆਸਣ, ਤਾਂ ਅੱਗੇ ਕੱਪੜਾ ਆਪਣਾ ਬਹੁਤ ਪਿਆ ਵਾ, ਜਿੰਨਾ ਮਰਜ਼ੀ ਲੈ ਲਓ ਕੱਪੜਾ। ਤੇ ਇੱਥੋਂ ਆਪਾਂ ਰੱਖਿਆ ਜੇ 12.5 ਦਾ ਆਸਣ, ਇੱਦਾਂ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਇਹ ਇੱਥੇ ਆ ਕੇ ਪੈ ਜਾਏਗਾ ਆਪਣਾ ਤੇ ਇੱਥੋਂ ਇਹਦੀ ਕਟਿੰਗ ਆਪਣੀ ਸਿੱਧੀ ਹੋ ਜਾਏਗੀ। ਆਹ ਦੇਖੋ, ਲੈ ਲੈ ਇਦਾਂ ਕਰਕੇ ਇਹਨੂੰ ਫਿਰ ਆਪਾਂ ਇੱਥੋਂ ਦੀ ਕਟਿੰਗ ਐਂ ਕਰ ਦਿਆਂਗੇ, ਡੱਬੀ ਜੀ ਬਣ ਗਈ ਨਾ, ਇਹ ਉਧਰਲੇ ਪਹੁੰਚੇ ਦਾ ਹੋ ਜਾਏਗਾ। ਇਸ ਤਰੀਕੇ ਦੇ ਨਾਲ ਵੀ ਆਪਣਾ ਬੜਾ ਸੋਹਣਾ ਬਣਦਾ ਵਾ ਇਹ, ਕੋਈ ਇੱਦਾਂ ਦਾ ਨਹੀਂਗਾ ਆਪਾਂ ਨੂੰ ਕਿ ਆਪਣਾ ਸੂਟ ਮਾੜਾ ਬਣੇਗਾ। ਇੱਧਰ ਵੀ ਆਪਾਂ ਆਸਣ ਵੱਧ ਲੈ ਲਾਂਗੇ, 11.5 ਹੀ ਕਰ ਦਿੰਨੇ ਆ, 1.5 ਇੰਚ ਦੀ ਡੱਬੀ ਵਾਲਾ ਕੰਮ 11.5। ਕਈ ਤਰੀਕਿਆਂ ਦੇ ਨਾਲ ਸਲਵਾਰ ਬਣਦੀ ਆ ਹਨਾ, ਹਰੇਕ ਦੇ ਬਾਕੀ ਬਾਕੀ ਤੁਹਾਡੀ ਭੈਣੇ ਆਪਣੀ ਆਪਣੀ ਇੱਛਾ ਹੁੰਦੀ ਆ। ਮੈਂ ਇੱਥੇ ਰੱਖਾਂਗੀ 1.5 ਇੰਚ ਵਾਲਾ ਹਿਸਾਬ, ਕਿਉਂਕਿ ਇੱਥੇ ਵੀ ਆਪਾਂ ਇੱਕ ਡੱਬੀ ਜਿਹੀ ਤਰ੍ਹਾਂ ਕਰ ਲਾਂਗੇ। ਇੱਥੋਂ ਆਪਣੀ ਫਿਰ ਇਹ ਸਿੱਧੀ ਕਟਿੰਗ ਐਦਾਂ ਹੋ ਜਾਏਗੀ। ਇਹ ਹੋ ਜਾਏਗਾ ਇੱਥੋਂ ਕਰਕੇ ਤੇ ਇਹਦਾ ਇੱਧਰ ਕਰਕੇ। ਤੁਹਾਨੂੰ ਜਿੱਦਾਂ ਚੰਗਾ ਲੱਗਦਾ ਤੁਸੀਂ ਬਣਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ, ਇੱਛਾ ਮੁਤਾਬਕ ਹੈ ਸਾਰਾ ਕੰਮ ਬੀਬੀਆਂ। ਇਹਨੂੰ ਮੈਂ ਇੱਥੋਂ ਲੈ ਲਾਂਗੀ ਬਿਲਕੁਲ ਸਿੱਧਾ ਉਸ ਡੱਬੀ ਦੇ ਨਾਲ ਦੂਸਰੀ ਜਿਹੜੀ ਬਣਾਈ ਹੈ ਮੈਂ। ਦੇਖੋ ਆਪਣਾ ਆਸਣ ਨਿਕਲ ਗਿਆ ਤੇ ਇਧਰੋਂ ਆਪਾਂ ਉਹੀ 1.5 ਇੰਚ ਦਾ ਇੱਥੇ ਆ ਗਿਆ, ਇਹਦੀ ਕਟਿੰਗ ਕਰ ਲਈ। ਉਧਰਲੇ ਪਾਸੇ ਆਪਾਂ ਇਹਨੂੰ ਧਰ ਲੈਂਦੇ ਆ। ਬੜੇ ਆਸਾਨ ਤਰੀਕੇ ਨਾਲ ਇਹ ਵੀ ਚੀਜ਼ ਹੈਗੀ। ਆਪਣਾ ਉਧਰ ਕੱਪੜਾ ਜਿੰਨਾ ਪਿਆ ਤੁਸੀਂ ਇੱਥੇ ਰੱਖੋਗੇ, ਬਾਅਦ ਘਾਟ ਹੁੰਦੀ ਹੈ ਆਪਣੀ ਸਾਰੀ ਉਧਰ ਨਿਕਲ ਜਾਂਦੀ ਹੈ। ਮੈਂ ਬਾਕੀ ਇਹ 'ਚ ਕਾਣ ਕੂਣ ਆ ਜੇ ਮੈਂ ਘੱਟ ਹੀ ਸਲਵਾਰ ਦੇ ਵਿੱਚ ਧਿਆਨ ਦਿੰਦੀ ਹੁੰਦੀ, ਕਿਉਂਕਿ ਕਾਣ ਆਪਣੀ ਕਮ ਸੇ ਕਮ ਨਿਕਲੀ ਜਾਂਦੀ ਹੈਗੀ। ਲਓ ਜੀ, ਵੀ ਜੱਟਾ ਤੂੰ ਜੱਟਾਂ ਵਾਲੀ ਅੜੀ ਪੁਗਾ ਕੇ ਬਹਿ ਗਿਆ ਵੇ। ਲਓ ਜੀ, ਆਪਾਂ ਇੱਧਰ ਕਰਕੇ ਇੱਥੋਂ ਇਹ ਕਰ ਲਿਆ, ਇੱਧਰੋਂ ਆਪਾਂ ਇਹਨੂੰ ਇੱਦਾਂ ਲਾ ਦਿਆਂਗੇ।
ਆਪਣੀ ਸਲਵਾਰ ਕਟਿੰਗ ਰੈਡੀ ਹੋ ਗਈ ਹੈ ਜੀ। ਉਧਰੋਂ ਕੱਢ ਲੈਣੇ ਆਪਾਂ ਕੁੰਦੇ, ਜੋ ਕਮੀਜ਼ ਦੇ ਨਾਲੋਂ ਨਿਕਲੇ ਆ ਉਹ ਆਪਣੇ ਕੁੰਦੇ ਹੋ ਜਾਣਗੇ। ਇਹ ਜਿੰਨਾ ਫਾਲਤੂ ਕੱਪੜਾ ਹੋਇਆ ਫਿਰ ਆਪਾਂ ਉਹ ਕੱਢ ਦਿਆਂਗੇ ਇਹਦੇ ਨਾਲ ਛੋਟਾ ਜਿਹਾ, ਜ਼ਿਆਦਾ ਨਹੀਂ, ਥੋੜੇ ਪੀਸ 'ਚ ਨਿਕਲੂਗਾ। ਇਹ ਆਪਣੀ ਸਲਵਾਰ ਰੈਡੀ ਹੋ ਗਈ ਆ। ਇੱਕ ਜੋ ਬੈਲਟ ਕੱਢ ਦਿਆਂਗੇ ਆਪਾਂ। ਆਪਣਾ ਸੂਟ ਦੀ ਹੋ ਗਈ ਕਟਿੰਗ ਰੈਡੀ। ਹੁਣ ਰਹਿ ਗਈਆਂ ਬਾਹਾਂ। ਬਾਹਾਂ ਤੁਸੀਂ ਦੇਖੀਆਂ ਹੁੰਦੀਆਂ ਆਮ, ਹਨਾ? ਹੁਣ ਤੁਹਾਨੂੰ ਦਿਖਾਵਾਂਗੇ ਸਿਲਾਈ ਹੋਣ ਤੋਂ ਬਾਅਦ ਸੂਟ।